ਲੀਟਰ ਸੀਗਾ।
14-15 ਲੀਟਰ ਦੁੱਧ ਚੋ ਲਿਆ ਆਪਾਂ, ਹੈ?
ਹਾਂ।
ਕੋਈ ਰੱਖਣ ਵਾਲਾ ਲੈ ਜਾਵੇ ਤਸੱਲੀ ਵਾਲੀ ਮੈਂਹ।
ਹਾਂ।
ਠੀਕ ਹੈ ਬਾਈ। ਅੱਛਾ, ਰੇਟ ਵਾਲੇ ਕਰਮ ਵਾਲੀ ਨੇ ਸੂਣਾ ਵਾ, ਸੂਣ ਦੇ ਵਿੱਚ ਹਜੇ 4-5 ਦਿਨ ਲੈ ਜਾਣੇ, ਕਿਉਂਕਿ 2-3 ਦਿਨ ਤਾਂ ਦਿਨ ਪੂਰੇ ਹੋਣ ਦੇ ਵਿੱਚ ਹੀ ਬਾਕੀ ਆ। ਤੋਲਣ ਵਾਲਾ ਇਸ ਮੈਂਹ ਦੇ ਥੱਲੇ ਆ ਮਿੱਤਰੋ, ਲੇਵੇ ਭਾਂਡੇ ਦੀ ਸਾਫ ਸੁਥਰੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਵਿੱਚ। ਚਹਿਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਪਰ ਚਹਿਲ ਪਿੰਡ ਆ ਜਿਹੜਾ ਤੁਸੀਂ ਪੁਲ ਦੇ ਥੱਲੋਂ ਨਹੀਂ ਐਂਟਰੀ ਮਾਰਨੀ, ਤੁਸੀਂ ਆਉਣਾ ਵਾ ਮਿੱਤਰੋ ਜਦੋਂ ਤੁਸੀਂ ਤਲਵੰਡੀ ਭਾਈ ਵਾਲੇ ਪਾਸਿਓਂ ਆ ਰਹੇ ਆ ਜਾਂ ਕਲੇਰਾਂ ਵਾਲੇ ਪਾਸਿਓਂ ਆ ਰਹੇ ਆ, ਤਾਂ ਮਿੱਤਰੋ ਤੁਸੀਂ ਬਸ ਟਹਿਣੇ ਪਿੰਡ ਦੇ ਵਿੱਚ ਵੜਦੇ ਆ, ਸਰਕਾਰੀ ਸਕੂਲ ਦੇ ਨਾਲ ਸੜਕ ਮੁੜ ਕੇ ਸਿੱਧੀ ਚਹਿਲ ਪਿੰਡ ਦੇ ਵਿੱਚ ਆਉਂਦੀ ਆ। ਜਦੋਂ ਤੁਸੀਂ ਭੱਠੇ ਲੰਘੋਗੇ, ਭੱਠੇ ਲੰਘਣ ਤੋਂ ਬਾਅਦ ਤੁਹਾਨੂੰ ਘਰ ਮਿਲਣਗੇ। ਘਰ ਲੰਘਣ ਤੋਂ ਬਾਅਦ ਬਸ ਘਰਾਂ ਵਾਲੀ ਸਾਈਡ ਨਾਲ ਹੀ ਮੁੜ ਕੇ ਬਾਹਰ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ। ਚੰਗੇ ਢਾਂਚੇ ਦੀ ਮੈਂਹ ਆ, ਕਿੰਨੇ ਦਿਨਾਂ ਦੀ ਕੱਚੀ ਮੈਂਹ ਆ, ਕੀ ਇਹਦੀ ਜਾਣਕਾਰੀ ਆ ਉਹ ਮਾਲਕ ਤੋਂ ਲੈ ਦਿੰਨਾ ਤੁਹਾਨੂੰ। ਸਾਰੀ ਗੱਲਬਾਤ ਹੀ ਕਰਦੇ ਆ ਆਪਾਂ ਵੀਰ ਦੇ ਨਾਲ। ਆਓ ਮਿਲਦੇ ਆ ਬਾਈ ਨਾਲ, ਕਰਦੇ ਆ ਮੁਲਾਕਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ।
ਸਿਹਤਾਂ ਪਰਿਵਾਰ?
ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ?
ਸੰਦੀਪ ਸਿੰਘ ਆ ਬਾਈ।
ਸੰਦੀਪ ਸਿੰਘ ਬਾਈ।
ਹਾਂਜੀ।
ਘਰ ਨਾਂ ਬਾਪੂ ਦਾ ਬਾਈ?
ਗਮਦੂਰ ਸਿੰਘ।
ਜਿਵੇਂ ਆਪਾਂ ਨੂੰ ਪਿੰਡ ਦੇ ਵਿੱਚ ਕਹਿ ਕੇ ਜਾਣਦੇ ਹੁੰਦੇ, ਕੀ ਕਹਿ ਕੇ ਪੁੱਛ ਲੈਣ?
ਬਸ ਗਮਦੂਰ ਸਿੰਘ।
ਗਮਦੂਰ ਸਿੰਘ ਦੇ ਪੁੱਛ ਲੈਣ ਨਾ। ਇਧਰਲੇ ਪਾਸੇ ਪੁੱਤ ਕੈਮਰਾ ਮਾਰਦੀ ਆ, ਸਾਹਮਣੇ ਜਿਹੜੀ ਸੜਕ ਆ ਮਿੱਤਰੋ, ਬਸ ਇੱਥੋਂ ਤੁਸੀਂ ਥੱਲੇ ਨੂੰ ਉਤਰ ਆਉਣਾ ਪਈ ਨੂੰ ਤੇ ਆ ਟਾਹਲੀ ਮਿਲ ਜੂਗੀ ਤੁਹਾਨੂੰ ਸਾਹਮਣੇ, ਬਾਈ ਦੀ ਨਿਸ਼ਾਨੀ ਆ ਘਰ ਦੀ। ਅੱਛਾ ਵੱਡੇ ਵੀਰੇ ਸੰਦੀਪ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਬਾਈ ਚੌਥਾ ਸੂਆ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਆ 2-4 ਦਿਨ ਲਊਗੀ ਬਾਈ।
2-4। ਕਿੰਨਾ ਕੁ ਦੁੱਧ ਚੋ ਲਿਆ ਸੀ ਮਗਰਲੇ ਸੂਏ ਦੇ ਵਿੱਚ?
14-15 ਲੀਟਰ ਸੀਗਾ।
14-15 ਲੀਟਰ ਦੁੱਧ ਚੋ ਲਿਆ ਆਪਾਂ, ਹੈ?
ਹਾਂ।
ਕੋਈ ਰੱਖਣ ਵਾਲਾ ਲੈ ਜਾਵੇ ਤਸੱਲੀ ਵਾਲੀ ਮੈਂਹ।
ਹਾਂ।
ਠੀਕ ਹੈ ਬਾਈ। ਅੱਛਾ, ਰੇਟ ਵੀਰੇ ਕੀ ਤੈਅ ਕੀਤਾ ਇਹਦਾ ਮੁੱਲ?
1.25, 1.25 ਕਰਦੇ।
1.25, ਮਾਣ ਤਾਣ ਹੋ ਜੂ ਵਿੱਚੋਂ ਥੋੜਾ?
ਕਰਦੇ ਆ।
ਠੀਕ ਹੈ। ਸੰਦੀਪ, ਤੋਰੀਂ ਵੀਰੇ, ਖੋਲੀਂ ਮਾੜੀ ਜਿਹੀ ਨੂੰ ਖਰਾ। ਲੈ ਵੀ ਮਿੱਤਰੋ, ਬਾਈ ਆਇਆ ਕੈਮਰੇ ਦੇ ਅੱਗੇ ਪਹਿਲੀ ਵਾਰੀ ਤੇ ਤਾਂ ਥੋੜਾ ਜਿਹਾ ਸੰਗਦਾ ਸੀ, ਮੈਂ ਫਿਰ ਤਾਂ ਹੀ ਬਾਹਲੇ ਸਵਾਲ ਜਵਾਬ ਨਹੀਂ ਕੀਤੇ। ਹੋਰ ਬਾਪੂ ਸਤਿ ਸ਼੍ਰੀ ਅਕਾਲ। ਤੇ ਮੈਂਹ ਬਾਈ ਟਿਕਾਣੇ ਦੀ ਆ ਮਿੱਤਰੋ, ਸੂਆ ਤੀਜਾ ਹੀ ਸੂਣਾ ਨਾ ਇਹਨੇ ਬਾਈ?
ਹਾਂ ਬਾਈ।
ਚੌਥਾ ਸੂਆ ਇਹਨੇ ਸੂਣਾ ਵਾ ਮਿੱਤਰੋ। ਸੂਣ ਦੇ ਵਿੱਚ ਦਿਨ ਹਜੇ ਕਰਮਾਂ ਵਾਲੀ 5-7 ਲੈ। ਲੈ ਵੀ ਮਿੱਤਰੋ, ਬੰਨ੍ਹ ਦੇ ਵੀਰੇ ਬਸ ਇੱਥੇ। ਚੌਥਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ, ਸੂਣ ਦੇ ਵਿੱਚ ਹਜੇ 4-5 ਦਿਨ ਲੈ ਜਾਣੇ, ਕਿਉਂਕਿ 2-3 ਦਿਨ ਤਾਂ ਦਿਨ ਪੂਰੇ ਹੋਣ ਦੇ ਵਿੱਚ ਹੀ ਬਾਕੀ ਆ। 14-15 ਲੀਟਰ ਦੁੱਧ ਬਾਈ ਨੇ ਕੰਡੇ ਦੇ ਉੱਤੇ ਧਰਿਆ ਹੋਇਆ। ਜੇ ਕਿਲੋਆਂ ਦੇ ਵਿੱਚ ਗੱਲ ਕਰਦੇ ਤਾਂ 13-14 ਕਿਲੋ ਕੰਡੇ ਦੇ ਉੱਤੇ ਦੁੱਧ ਤੋਲਣ ਵਾਲਾ ਇਸ ਮੈਂਹ ਦੇ ਥੱਲੇ ਆ ਮਿੱਤਰੋ। ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਜੈਡ ਬਲੈਕ ਆ ਸਾਰੀ ਮੈਂਹ ਮਿੱਤਰੋ। ਦੁੱਧ ਦੀ ਕੁਆਲਿਟੀ ਵਾਲੀ ਚੰਗੀ ਆ, ਲੇਵਾ ਭਾਂਡੇ ਵੱਲੋਂ ਖਰੀ ਖਰਾਪੀ ਆ, ਜਿੰਨੀ ਹੈਗੀ ਆ ਮੈਂਹ ਸਾਫ ਸੁਥਰੀ ਆ। 1,25,000 ਰੁਪਈਆ ਮਾਲਕਾਂ ਨੇ ਡਿਮਾਂਡ ਰੱਖੀ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਆਪਾਂ ਨੰਬਰ ਲੈ ਲੈਂਦੇ ਆ ਵੀਰੇ ਦਾ, ਜਿਹੜੇ ਨੰਬਰ ਤੇ ਤੁਸੀਂ ਸੌਦਾ ਤੈਅ ਕਰਨਾ ਵਾ। ਵੀਰੇ ਨੰਬਰ ਦੱਸੀਂ ਬਾਈ।
81464 ਬਾਈ 60683।
81464।
60683।
60683।
ਹਾਂਜੀ।
81464 60683।
ਹਾਂਜੀ।
81464 60683 ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਚਹਿਲ ਆ, ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ ਮਿੱਤਰੋ। ਟਹਿਣਾ ਹੋ ਗਿਆ, ਚਹਿਲ ਪਿੰਡ ਹੋ ਗਏ, ਆਪਸ ਦੇ ਵਿੱਚ ਜੜ੍ਹਾਂ ਵਾਲੇ ਗੁਆਂਢੀ ਜੇ ਪਿੰਡ ਆ ਸਾਰੇ। ਬਾਕੀ ਗੱਲਬਾਤ ਤੁਸੀਂ ਵੀਰੇ ਨਾਲ ਕਰ ਲਿਆ ਜੇ, ਨੰਬਰ ਸਕਰੀਨ ਦੇ ਉੱਤੇ ਆ।